ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਗੱਲ ਕਰਾਂਗੇ ਇੱਕ ਐਸੇ ਚੋਰ ਦੀ ਜੋ ਚੋਰੀ ਰਾਤ ਦੇ ਸਮੇਂ ਚੰਗੇ ਤਗੜੇ ਸ਼ਾਹੂਕਾਰ ਤੇ ਅਮੀਰਾਂ ਦੇ ਘਰਾਂ ਵਿੱਚ ਕਰਿਆ ਕਰਦਾ ਸੀ ਅਤੇ ਦਿਨ ਦੇ ਸਮੇਂ ਉਹ ਲੁੱਟੇ ਹੋਏ ਧਨ ਦੇ ਨਾਲ, ਪਦਾਰਥਾਂ ਦੇ ਨਾਲ ਲੋੜਵੰਦ ਅਤੇ ਗਰੀਬਾਂ ਦੀ ਮਦਦ ਕਰਿਆ ਕਰਦਾ ਸੀ। ਭਾਵੇਂ ਉਹ ਚੋਰ ਇਸ ਚੋਰੀ ਨੂੰ ਚੰਗੇ ਢੰਗ ਦੇ ਨਾਲ ਵਰਤ ਰਿਹਾ ਸੀ, ਉਹ ਸੋਚਦਾ ਸੀ ਕਿ ਮੇਰੀ ਇਹ ਕੀਤੀ ਚੋਰੀ ਕੋਈ ਗਲਤੀ ਨਹੀਂ ਹੈ, ਕਿਉਂਕਿ ਮੈਂ ਤੇ ਲੋੜਵੰਦਾਂ ਦੀ ਮਦਦ ਕਰ ਰਿਹਾ ਹਾਂ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਕਾਰਜ ਨੂੰ ਵੀ ਗਲਤ ਦੱਸਿਆ ਹੈ। ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਸ਼ਬਦ ਹਨ, ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਿ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਹੀ ਕੁਝ ਦਾਨ ਪੁੰਨ ਕੀਤਾ ਜਾਵੇ ਤਾਂ ਸਫਲਾ ਹੈ, ਨਹੀਂ ਤੇ ਨਹੀਂ। ਸੋ ਇਹ ਚੋਰ ਗਲਤੀ ਕਰ ਵੀ ਰਿਹਾ ਸੀ, ਪਰ ਇਸ ਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਮੈਂ ਗਲਤੀ ਕਰ ਰਿਹਾ। ਇਹ ਆਪਣੇ ਕੀਤੇ ਦਾਨ ਪੁੰਨ ਕਰਕੇ ਸੋਚਦਾ ਸੀ ਕਿ ਮੈਂ ਕਿਹੜੀ ਕੋਈ ਗਲਤੀ ਕਰ ਰਿਹਾ, ਮੈਂ ਤੇ ਜੇ ਕਿਸੇ ਗਰੀਬ ਦਾ ਭਲਾ ਕਰਨ ਵਾਸਤੇ ਚੋਰੀ ਕਰਦਾ ਹਾਂ, ਇਹਦੇ ਵਿੱਚ ਗੁਨਾਹ ਕੋਈ ਨਹੀਂ ਹੈ, ਪਰ ਚੋਰੀ ਤੇ ਚੋਰੀ ਹੈ। ਸੋ ਇਸ ਚੋਰ ਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਕਿਸ ਤਰ੍ਹਾਂ ਇੱਕ ਜੁਗਤੀ ਦੇ ਨਾਲ ਚੋਰੀ ਤੋਂ ਵੀ ਰੋਕ ਦਿੱਤਾ ਤੇ ਇਸ ਚੋਰ ਨੂੰ ਪਤਾ ਵੀ ਨਹੀਂ ਚੱਲਿਆ ਕਿ ਕਦੋਂ ਮੇਰੀ ਚੋਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੰਦ ਕਰ ਦਿੱਤੀ ਹੈ। ਆਓ ਇਹ ਵਿਚਾਰ ਆਪ ਜੀ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ ਦੇ ਵਿੱਚੋਂ ਰੱਖਣ ਜਾ ਰਹੇ ਹਾਂ, ਬੜੇ ਪਿਆਰ ਨਾਲ ਸੁਣੋ। ਇਹ ਚੋਰ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਭੂਮੀਆਂ ਚੋਰ ਆਇਆ ਹੈ, ਇਹ ਜੋ ਵੀ ਕੁਝ ਚੋਰੀ ਕਰਕੇ ਲਿਆਇਆ ਕਰਦਾ ਸੀ, ਉਸ ਦੀ ਆਪਣੀ ਧਰਮਸ਼ਾਲਾ ਦੇ ਵਿੱਚ ਇੱਕ ਚੰਗੇ ਢੰਗ ਦੇ ਨਾਲ ਵਰਤੋਂ ਕਰਿਆ ਕਰਦਾ ਸੀ। ਇਸ ਨੇ ਆਪਣੇ ਲਾਗੇ ਨਗਰਾਂ ਦੇ ਲੋਕਾਂ ਨੂੰ ਆਖਿਆ ਹੋਇਆ ਸੀ ਕਿ ਜੋ ਵੀ ਤੁਹਾਡੇ ਕੋਲ ਲੋੜਵੰਦ ਜਾਂ ਕੋਈ ਮੁਸਾਫਰ ਸੰਤ ਭਗਤ ਆ ਜਾਵੇ ਤਾਂ ਉਸ ਨੂੰ ਜੋ ਮੈਂ ਸਰਾਂ ਬਣਾਈ ਹੈ ਉਸ ਦੇ ਵਿੱਚ ਭੇਜ ਦੇਣਾ। ਉੱਥੇ ਉਸ ਨੇ ਦਿਨੇ ਸੇਵਾ ਕਰਨੀ, ਪ੍ਰਸ਼ਾਦਾ ਪਾਣੀ ਛਕਾਉਣਾ, ਪਰ ਰਾਤ ਦਾ ਕਾਰਜ ਇਸ ਦਾ ਚੋਰੀ ਕਰਨ ਦਾ ਸੀ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿੱਥੇ ਜਿੱਥੇ ਵੀ ਕਿਤੇ ਸਾਧ ਸੰਗਤ ਜੀਓ ਕੋਈ ਗਲਤੀ ਕਰ ਰਿਹਾ ਸੀ ਨਾ, ਮਹਾਰਾਜ ਨੇ ਉਡੀਕਿਆ ਨਹੀਂ ਕਿ ਉਹ ਆਪ ਮੇਰੇ ਕੋਲ ਆਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸੰਸਾਰ ਦਾ ਰਟਨ ਕਰਦਿਆਂ ਹੋਇਆਂ ਉੱਥੇ ਉੱਥੇ ਉਸ ਜੀਵ ਨੂੰ ਸਮਝਾਉਣ ਵਾਸਤੇ ਗਏ ਨੇ ਤੇ ਸਤਿਗੁਰਾਂ ਦੀ ਕਲਾ ਐਸੀ ਹੈ ਸਮਝਾਉਣ ਦੀ ਕਿ ਸਿੱਧੇ ਰਸਤੇ ਪਾ ਕੇ ਮਹਾਰਾਜ ਫੇਰ ਹੀ ਅੱਗੇ ਚਾਲੇ ਮਾਰਦੇ ਸਨ। ਸੋ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪ ਭੂਮੀਏ ਚੋਰ ਦੇ ਕੋਲ ਪਹੁੰਚੇ ਨੇ। ਜਿਸ ਵੇਲੇ ਬਾਕੀ ਸਾਧੂਆਂ ਸੰਤਾਂ ਦੀ ਭੂਮੀਆਂ ਚੋਰ ਸੇਵਾ ਕਰਿਆ ਕਰਦਾ ਸੀ ਤੇ ਉਹ ਅਸੀਸਾਂ ਦੇ ਕੇ ਜਾਇਆ ਕਰਦੇ ਸਨ ਕਿ ਤੇਰਾ ਕਾਰੋਬਾਰ ਵਧੇ, ਬਰਕਤਾਂ ਪੈਣ, ਤੂੰ ਮਨੁੱਖਤਾ ਦੀ ਸੇਵਾ ਕਰ ਰਿਹਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੋ ਕਿ ਘਟ ਘਟ ਕੇ ਅੰਤਰ ਕੀ ਜਾਣਤ ਹਨ, ਉਹ ਜਾਣਦੇ ਸਨ ਕਿ ਇਸ ਦਾ ਕਾਰੋਬਾਰ ਕੀ ਹੈ, ਕਿਸ ਤਰ੍ਹਾਂ ਇਹ ਪਦਾਰਥ ਆ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭੂਮੀਏ ਨੂੰ ਸਿੱਧੇ ਰਸਤੇ ਤੇ ਲਿਆਉਣਾ ਚਾਹੁੰਦਾ ਸੀ ਕਿ ਇਹ ਜੀਵਾਂ ਦਾ ਭਲਾ ਕਰਦਾ ਕਰਦਾ ਅਣਜਾਣਪੁਣੇ ਵਿੱਚ ਗਲਤੀਆਂ ਕਰ ਰਿਹਾ ਹੈ, ਇਸ ਨੂੰ ਇਸ ਦੀ ਸਜ਼ਾ ਨਾ ਮਿਲੇ, ਇਸ ਦਾ ਭਲਾ ਹੋ ਜਾਵੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੀ ਵੀ ਆਓ ਭਗਤ ਭੂਮੀਏ ਨੇ ਕੀਤੀ ਹੈ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਭੂਮੀਏ ਨੇ ਲੰਗਰ ਗੁਰੂ ਕਾ ਤਿਆਰ ਕਰਕੇ ਲਿਆਂਦਾ ਹੈ, ਪ੍ਰਸਾਦੇ ਤਿਆਰ ਕਰਕੇ ਲਿਆਂਦੇ ਨੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਸ ਤਰ੍ਹਾਂ ਅੱਗੇ ਬਾਕੀ ਸੰਤ ਜਨ ਅਸੀਸਾਂ ਦਿੰਦੇ ਸਨ, ਅਸੀਸਾਂ ਦੇਣ ਦੀ ਬਜਾਏ ਭੂਮੀਏ ਦੇ ਅੱਗੇ ਇੱਕ ਸ਼ਰਤ ਰੱਖ ਦਿੱਤੀ ਹੈ। ਆਖਣ ਲੱਗੇ, ਹੇ ਭੂਮੀਆਂ ਸਰਦਾਰ, ਵੇਖੋ, ਉਸ ਨੂੰ ਭੂਮੀਆਂ ਚੋਰ ਵੀ ਨਹੀਂ ਸਨ ਕਹਿੰਦੇ, ਕਿਉਂਕਿ ਚੰਗੇ ਕਰਮ ਕਰ ਰਿਹਾ ਸੀ, ਉਸ ਨੂੰ ਭੂਮੀਆਂ ਸਰਦਾਰ ਕਹਿੰਦੇ ਸਨ ਕਿ ਜੇਕਰ ਸਾਡੀ ਤੂੰ ਗੱਲ ਮੰਨੇਗਾ ਫੇਰ ਆਪਾਂ ਤੇਰੇ ਘਰੋਂ ਪ੍ਰਸਾਦਾ ਛਕ ਸਕਦੇ ਹਾਂ, ਨਹੀਂ ਤੇ ਨਹੀਂ। ਸੋ ਭੂਮੀਆਂ ਥੋੜ੍ਹਾ ਜਿਹਾ ਇਹ ਬਚਨ ਸੁਣ ਕੇ ਡਰਿਆ ਵੀ ਆ, ਆਖਣ ਲੱਗਾ ਕਿਤੇ ਐਸਾ ਨਾ ਹੋਵੇ ਕਿ ਇਸ ਸੰਤ ਨੂੰ ਮੇਰੀ ਚੋਰੀ ਦਾ ਪਤਾ ਲੱਗ ਗਿਆ ਹੋਵੇ ਕਿ ਇਹ ਰਸਤਾਂ ਬਸਤਾਂ ਕਿੱਥੋਂ ਆ ਰਹੀਆਂ, ਕਿਉਂਕਿ ਜੇ ਇਸ ਸੰਤ ਨੂੰ ਪਤਾ ਲੱਗ ਗਿਆ ਮੇਰੀ ਇਹ ਡੌਂਡੀ ਪਿੱਟੀ ਗਈ ਕਿ ਇਹ ਤੇ ਚੋਰੀ ਕਰਕੇ ਲਿਆਉਂਦਾ, ਜੋ ਮੇਰਾ ਜਸ ਹੋ ਰਿਹਾ, ਨਾਮ ਬਣਿਆ, ਇਹ ਸਾਰਾ ਖਰਾਬ ਹੋ ਜਾਏਗਾ ਕਿ ਇਹ ਭੂਮੀਆਂ ਸਰਦਾਰ ਨਹੀਂ, ਇਹ ਚੋਰ ਹੈ। ਸੋ ਮਨ ਦੇ ਵਿੱਚ ਡਰ ਤੇ ਆਇਆ, ਪਰ ਆਖਣ ਲੱਗਾ ਕਿ ਸੰਤ ਜੀ ਦੱਸੋ ਤੁਹਾਡੀ ਕੀ ਸ਼ਰਤ ਆ, ਪਰ ਪ੍ਰਸਾਦਾ ਜ਼ਰੂਰ ਛਕੋ।
ਸਤਿਗੁਰੂ ਜੀ ਆਖਣ ਲੱਗੇ ਕਿ ਸਾਡੇ ਬਚਨ ਹਨ, ਜੇ ਤੂੰ ਉਹਨਾਂ ਬਚਨਾਂ ਨੂੰ ਮੰਨੇਗਾ ਫੇਰ ਤੇਰੇ ਘਰੋਂ ਪ੍ਰਸਾਦਾ ਛਕਾਂਗੇ। ਤਾਂ ਭੂਮੀਏ ਨੇ ਸੋਚਿਆ ਕਿ ਬਾਕੀ ਤੇ ਮੈਂ ਬਚਨ ਮੰਨਾਂਗਾ, ਆਪਣੇ ਹਿਰਦੇ 'ਚ ਵਿਚਾਰ ਕਰ ਰਿਹਾ ਕਿਤੇ ਮੈਨੂੰ ਚੋਰੀ ਕਰਨੋਂ ਹੀ ਨਾ ਡੱਕ ਦੇਣ, ਜੇ ਚੋਰੀ ਕਰਨੋਂ ਮਨਾ ਕਰ ਦਿੱਤਾ ਫੇਰ ਇਹ ਲੰਗਰ ਪ੍ਰਸਾਦੇ ਚੱਲਣੇ ਬੰਦ ਹੋ ਜਾਣਗੇ, ਹੋਰ ਮੇਰੇ ਕੋਲ ਕੋਈ ਧਨ ਆਉਣ ਦਾ ਤਰੀਕਾ ਨਹੀਂ। ਪਰ ਗੁਰੂ ਕੋਲ ਦੇਣ ਦੇ ਤਰੀਕੇ ਬੜੇ ਨੇ। ਇਸ ਗੱਲ ਤੋਂ ਭੂਮੀਆਂ ਅਣਜਾਣ ਸੀ। ਭੂਮੀਏ ਨੇ ਆਖਿਆ ਕਿ ਆਪ ਜੀ ਜੋ ਬਚਨ ਕਰੋਗੇ ਮੈਂ ਮੰਨਾਂਗਾ, ਦੱਸੋ। ਭੂਮੀਏ ਨੂੰ ਡਰ ਸੀ ਕਿ ਗੁਰੂ ਸਾਹਿਬ ਜੀ ਚੋਰੀ ਕਰਨੋਂ ਨਾ ਰੋਕ ਦੇਣ, ਪਰ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਭੂਮੀਏ ਨਾਲ, ਹੇ ਭੂਮੀਆਂ, ਇਹ ਬਚਨ ਸਾਡਾ ਮੰਨ ਕਿ ਤੂੰ ਸਦਾ ਹੀ ਸੱਚ ਬੋਲੇਂਗਾ, ਝੂਠ ਨਹੀਂ ਬੋਲੇਂਗਾ, ਤੇਰੇ ਕਾਰਜਾਂ ਵਿੱਚ ਬਰਕਤਾਂ ਪੈਣਗੀਆਂ। ਤੇ ਭੂਮੀਏ ਨੇ ਆਖਿਆ ਕਿ ਚਲੋ ਸ਼ੁਕਰ ਹੈ, ਮੈਂ ਸੋਚਦਾ ਸਾਂ ਕਿ ਸ਼ਾਇਦ ਇਹਨਾਂ ਨੂੰ ਮੇਰੀ ਚੋਰੀ ਬਾਰੇ ਪਤਾ ਲੱਗ ਗਿਆ ਹੋਵੇਗਾ, ਮੈਨੂੰ ਚੋਰੀ ਕਰਨ ਤੋਂ ਰੋਕਣਗੇ, ਪਰ ਬਚਾਅ ਹੋ ਗਿਆ। ਇਹ ਬਚਨ ਮੰਨ ਲੈਂਦੇ ਹਾਂ, ਸੱਚ ਬੋਲ ਦਿਆ ਕਰਾਂਗੇ, ਇਹਦੇ ਵਿੱਚ ਕਿਹੜੀ ਏਡੀ ਵੱਡੀ ਗੱਲ ਹੈ। ਸੋ ਭੂਮੀਏ ਨੇ ਪ੍ਰਣ ਕਰ ਲਿਆ ਕਿ ਅੱਜ ਤੋਂ ਬਾਅਦ ਮੈਂ ਸੱਚ ਬੋਲਾਂਗਾ, ਝੂਠ ਨਹੀਂ ਬੋਲਾਂਗਾ। ਸੋ ਜਿਹਨੇ ਇਸ ਪ੍ਰਣ ਨੂੰ ਕੀਤਾ ਉਹਦੇ ਕੋਲ ਬਰਕਤਾਂ ਹੁੰਦੀਆਂ ਨੇ। ਪਾਵਨ ਬਾਣੀ ਦੇ ਫਰਮਾਨ ਹਨ, ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਜਿਹਦੇ ਤੇ ਗੁਰੂ ਕਿਰਪਾ ਕਰੇ ਉਹਨਾਂ ਦੇ ਘਰਾਂ ਵਿੱਚ ਸੱਚ ਵਰਤਦਾ ਹੈ। ਜਿਨ੍ਹਾਂ ਘਰਾਂ 'ਚ ਸੱਚ ਵਰਤਦਾ ਹੈ ਉੱਥੇ ਕਿਸੇ ਪ੍ਰਕਾਰ ਦਾ ਝਗੜਾ ਨਹੀਂ, ਕਲੇਸ਼ ਨਹੀਂ, ਉੱਥੇ ਸਵਰਗ ਹੈ। ਜਿੱਥੇ ਝੂਠ ਹੈ ਉੱਥੇ ਝਗੜੇ ਪਏ ਹੋਏ ਨੇ, ਕਲੇਸ਼ ਹੋ ਰਿਹਾ। ਫਿਰ ਭਾਵੇਂ ਉਹ ਧਨ ਕਰਕੇ ਅਮੀਰ ਨੇ, ਭਾਵੇਂ ਉਹ ਧਨਾਢ ਨੇ, ਉਹ ਔਖਾ ਜੀਵਨ ਬਤੀਤ ਕਰ ਰਹੇ ਨੇ। ਕਾਰਨ ਕੀ ਹੈ ਕਿ ਉਹਨਾਂ ਦੇ ਪੱਲੇ ਝੂਠ ਹੈ। ਸੋ ਗੁਰੂ ਸਾਹਿਬ ਜੀ ਨੇ ਭੂਮੀਏ ਨੂੰ ਸੱਚ ਨਾਲ ਜੋੜਿਆ। ਆਖਣ ਲੱਗੇ, ਦੂਸਰਾ ਸਾਡਾ ਬਚਨ ਤੂੰ ਇਹ ਮੰਨ ਕਿ ਜਿਸ ਦੇ ਘਰੋਂ ਵੀ ਲੂਣ ਖਾਵੇਂਗਾ ਉਸ ਦਾ ਕਦੇ ਬੁਰਾ ਨਹੀਂ ਕਰੇਗਾ, ਲੂਣ ਖਾ ਕੇ ਹਰਾਮ ਨਹੀਂ ਕਰੇਗਾ। ਤਾਂ ਭੂਮੀਏ ਨੇ ਆਖਿਆ ਕਿ ਚਲੋ ਇਹ ਵੀ ਗੱਲ ਠੀਕ ਹੈ, ਚੋਰੀ ਕਰਨੋਂ ਤੇ ਨਹੀਂ ਨਾ ਰੋਕਿਆ, ਆਪਾਂ ਜਿੱਧਰੋਂ ਚੋਰੀ ਕਰਾਂਗੇ ਉੱਧਰੋਂ ਨਾ ਕੁਝ ਖਾਇਆ ਕਰਾਂਗੇ, ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ। ਤੇ ਅੱਗੇ ਵੀ ਚੋਰੀ ਕਰਨ ਜਦੋਂ ਜਾਈਦਾ ਉੱਥੇ ਕਿਹੜਾ ਆਪਾਂ ਕਿਤੇ ਖਾਣ ਪੀਣ ਬੈਠਣਾ ਹੁੰਦਾ। ਤਾਂ ਭੂਮੀਏ ਨੇ ਦੂਸਰਾ ਬਚਨ ਵੀ ਆਖਿਆ, ਮਹਾਰਾਜ ਮੈਂ ਆਪ ਜੀ ਦਾ ਮੰਨਾਂਗਾ, ਪ੍ਰਸਾਦਾ ਛਕੋ। ਸਤਿਗੁਰੂ ਜੀ ਆਖਣ ਲੱਗੇ, ਇੱਕ ਹੋਰ ਆਖਰੀ ਬਚਨ ਹੈ, ਇਹ ਬਚਨ ਸਾਡਾ ਮੰਨ ਲੈ, ਫਿਰ ਆਪਾਂ ਤੇਰੇ ਕੋਲੋਂ ਭੋਜਨ ਪ੍ਰਸਾਦਾ ਛਕਾਂਗੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਤੀਸਰਾ ਬਚਨ ਕੀਤਾ ਕਿ ਗਰੀਬ ਮਾਰ ਨਹੀਂ ਜੀਵਨ ਦੇ ਵਿੱਚ ਕਰਨੀ, ਤੇਰੇ ਕਰਕੇ ਗਰੀਬ ਮਾਰ ਨਾ ਹੋਵੇ, ਇਸ ਗੱਲ ਦਾ ਧਿਆਨ ਰੱਖਣਾ ਹੈ। ਤਾਂ ਭੂਮੀਏ ਨੇ ਆਖਿਆ ਇਹ ਤਾਂ ਮੈਂ ਅੱਗੇ ਹੀ ਨਹੀਂ ਕਰਦਾ। ਜੇ ਮੈਂ ਲੁੱਟਦਾ ਵੀ ਹਾਂ ਤੇ ਤਗੜੇ ਸ਼ਾਹੂਕਾਰਾਂ ਨੂੰ ਲੁੱਟਦਾ, ਮੈਂ ਕਦੇ ਕਿਸੇ ਗਰੀਬ ਨੂੰ ਲੁੱਟਿਆ ਨਹੀਂ। ਇਹ ਬਚਨ ਮੰਨਣਾ ਵੀ ਕੋਈ ਵੱਡੀ ਗੱਲ ਨਹੀਂ ਹੈ। ਭੂਮੀਏ ਨੇ ਆਖਿਆ, ਮਹਾਰਾਜ, ਆਪ ਜੀ ਦਾ ਇਹ ਵੀ ਬਚਨ ਮੰਨਿਆ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਇਤਿਹਾਸ ਲਿਖਦਾ ਹੈ ਕਿ ਕੁਝ ਸਮਾਂ ਫਿਰ ਭੂਮੀਏ ਦੇ ਕੋਲ ਰਹੇ ਵੀ ਨੇ। ਗੁਰੂ ਸਾਹਿਬ ਜੀ ਦੇ ਭੂਮੀਏ ਨੇ ਬਚਨ ਸੁਣਨੇ, ਬੜਾ ਪ੍ਰਸੰਨ ਹੋਣਾ, ਪਰ ਭੂਮੀਆ ਹੁਣ ਆਪਣੇ ਮਨ ਦੇ ਵਿੱਚ ਇਹ ਸੋਚਦਾ ਹੈ ਕਿ ਲੰਗਰ ਦੀਆਂ ਰਸਤਾਂ ਬਸਤਾਂ ਘਟਣੀਆਂ ਸ਼ੁਰੂ ਹੋ ਗਈਆਂ ਨੇ, ਇਸ ਸੰਤ ਨੂੰ ਕਿਤੇ ਨਾ ਪਤਾ ਚੱਲ ਜਾਵੇ ਕਿ ਮੈਂ ਚੋਰੀ ਕਰਕੇ ਰਸਤਾਂ ਲਿਆਉਣਾ। ਬਚਨ ਗੁਰੂ ਸਾਹਿਬ ਜੀ ਦੇ ਮੰਨਦਾ ਜਾ ਰਿਹਾ, ਪਰ ਮਨ ਦੇ ਵਿੱਚ ਇਹ ਹੁਣ ਵਿਚਾਰ ਆ ਗਈ ਕਿ ਇਹ ਸੰਤ ਹੁਣ ਜੇ ਚਲੇ ਜਾਣ ਨਾ, ਤੇ ਫਿਰ ਮੈਂ ਚੋਰੀ ਕਰਨ ਜਾਵਾਂ, ਇਹਨਾਂ ਦੇ ਹੁੰਦਿਆਂ ਨਾ ਜਾਵਾਂ, ਤਾਂ ਜੋ ਰਸਤਾਂ ਬਸਤਾਂ ਫਿਰ ਦੁਬਾਰਾ ਭੰਡਾਰੇ ਭਰ ਜਾਣ। ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਆਪਾਂ ਪਾਵਨ ਬਾਣੀ 'ਚ ਪੜ੍ਹਦੇ ਹਾਂ, ਬਿਨ ਬੋਲਿਆਂ ਸਭ ਕਿਛ ਜਾਣਦਾ। ਕਿਸ ਅੱਗੇ ਕੀਚੈ ਅਰਦਾਸ ਦੇ ਮਹਾਂਵਾਕਾਂ ਅਨੁਸਾਰ ਦਿਲਾਂ ਦੀਆਂ ਜਾਣਨ ਹਾਰ ਨੇ, ਦਿਲਾਂ ਦੀਆਂ ਬੁੱਝ ਗਏ ਨੇ। ਸਤਿਗੁਰੂ ਜੀ ਆਖਣ ਲੱਗੇ, ਚੰਗਾ ਭੂਮੀਆਂ, ਹੁਣ ਅਸੀਂ ਚੱਲਦੇ ਹਾਂ। ਤੇ ਭੂਮੀਏ ਨੂੰ ਮਹਾਰਾਜ ਨੇ ਫਿਰ ਆਖਿਆ ਕਿ ਤੂੰ ਸਾਡੇ ਇਹ ਬਚਨ ਤਿੰਨੇ ਯਾਦ ਰੱਖਣੇ, ਤੇਰਾ ਭਲਾ ਹੋਵੇਗਾ, ਚੜ੍ਹਦੀ ਕਲਾ ਹੋਵੇਗੀ। ਭੂਮੀਏ ਨੇ ਹੋਰ ਵੀ ਬਚਨ ਗੁਰੂ ਸਾਹਿਬ ਜੀ ਦੇ ਸੁਣੇ ਸਨ, ਬੜਾ ਪਿਆਰ ਬਣਿਆ ਸੀ। ਆਖਣ ਲੱਗਾ, ਮਹਾਰਾਜ, ਚੱਲੇ ਤੇ ਜ਼ਰੂਰ ਓ, ਪਰ ਇੱਕ ਬਚਨ ਹੋਰ ਕਰਕੇ ਜਾਓ, ਜੇ ਫੇਰ ਤੁਹਾਨੂੰ ਮਿਲਣਾ ਹੋਵੇ ਤੁਹਾਡਾ ਐਡਰੈਸ ਕੀ ਹੈ, ਕਿੱਥੇ ਜਾ ਕੇ ਤੁਹਾਨੂੰ ਲੱਭਿਆ ਜਾਵੇ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਬਚਨ ਕਰ ਦਿੱਤਾ, ਜੋ ਅੱਜ ਸਾਡੇ ਸਾਰਿਆਂ ਵਾਸਤੇ ਬਚਨ ਅਟਲ ਹੈ। ਆਖਣ ਲੱਗੇ, ਭੂਮੀਆਂ, ਜੇ ਸਾਨੂੰ ਮਿਲਣਾ ਹੋਵੇ ਸੰਗਤ ਕਰੀਂ, ਸੰਗਤ ਦੇ ਵਿੱਚ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰੋ, ਗੁਰੂ ਕੇ ਲੰਗਰ ਤਿਆਰ ਕਰੋ, ਅਰਦਾਸ ਬੇਨਤੀ ਕਰੋ, ਆਪਾਂ ਸੰਗਤ ਦੇ ਵਿੱਚ ਬੈਠੇ ਹਰ ਵੇਲੇ ਹਾਜ਼ਰ ਹੋਵਾਂਗੇ। ਇਹ ਸਾਨੂੰ ਮਿਲਣ ਦਾ ਤਰੀਕਾ ਹੈ। ਇਸ ਤਰ੍ਹਾਂ ਆਖ ਕੇ ਗੁਰੂ ਸਾਹਿਬ ਜੀ ਮਹਾਰਾਜ ਭੂਮੀਏ ਦੇ ਕੋਲੋਂ ਵਿਦਾ ਲੈਂਦੇ ਨੇ ਤੇ ਭੂਮੀਆਂ ਹੁਣ ਰਾਤ ਪਈ ਹੈ, ਆਪਣੇ ਮਨਸੂਬੇ ਪੂਰੇ ਕਰਨ ਵਾਸਤੇ ਕਿ ਲੰਗਰ ਦੇ ਵਿੱਚ ਵਸਤੂਆਂ ਘਟਦੀਆਂ ਜਾ ਰਹੀਆਂ, ਚੋਰੀ ਕਰਨ ਵਾਸਤੇ ਚੱਲਿਆ ਹੈ। ਹੁਣ ਚੱਲਿਆ ਤੇ ਭੂਮੀਆਂ ਚੋਰੀ ਕਰਨ ਹੈ, ਪਰ ਇਸ ਗੱਲ ਦਾ ਭੂਮੀਏ ਨੂੰ ਵੀ ਨਹੀਂ ਪਤਾ ਕਿ ਗੁਰੂ ਸਾਹਿਬ ਜੀ ਮਹਾਰਾਜ ਨੇ ਮੇਰੀ ਚੋਰੀ ਕਰਨ ਦੇ ਰਸਤੇ ਤੇ ਬੰਦ ਕਰ ਦਿੱਤੇ ਨੇ। ਭਾਵੇਂ ਚੋਰੀ ਕਰਨ ਤੋਂ ਨਹੀਂ ਸੀ ਰੋਕਿਆ, ਪਰ ਬਚਨ ਐਸੇ ਗੁਰੂ ਸਾਹਿਬ ਜੀ ਨੇ ਕੀਤੇ ਸਨ ਕਿ ਚੋਰੀ ਭੂਮੀਆਂ ਦੀ ਖਤਮ ਹੋ ਚੁੱਕੀ ਸੀ। ਭੂਮੀਆਂ ਇਸ ਗੱਲ ਤੋਂ ਅਣਜਾਣ ਹੈ ਅਜੇ। ਹੁਣ ਭੂਮੀਆਂ ਇੱਕ ਰਾਜੇ ਦੇ ਘਰ ਦੇ ਵਿੱਚ ਰਾਜੇ ਦਾ ਭੰਡਾਰ ਭੰਨਣ ਵਾਸਤੇ ਗਿਆ ਕਿ ਵੱਡਾ ਖਜ਼ਾਨਾ ਲੁੱਟ ਕੇ ਲਿਆਵਾਂਗੇ, ਵਾਰ-ਵਾਰ ਚੋਰੀ ਨਾ ਕਰਨੀ ਪਏਗੀ।
ਜਦੋਂ ਭੂਮੀਆ ਰਾਜੇ ਦੇ ਘਰ ਚੱਲਿਆ, ਉਸ ਨੇ ਭੇਸ ਵੀ ਚੰਗੇ ਤਗੜੇ ਸ਼ਾਹੂਕਾਰਾਂ ਵਾਲਾ ਸ਼ਾਹੀ ਲਿਬਾਸ ਉਸ ਨੇ ਪਾਇਆ ਤੇ ਰਾਤ ਦੇ ਸਮੇਂ ਜਾ ਮਹਿਲਾਂ ਦੇ ਵਿੱਚ ਵੜਿਆ। ਜਿਸ ਵੇਲੇ ਮਹਿਲਾਂ ਦੇ ਵਿੱਚ ਵੜਿਆ ਤੇ ਅੱਗੇ ਪਹਿਰੇਦਾਰ ਨੇ ਭੂਮੀਏ ਨੂੰ ਰੋਕਿਆ, ਆਖਣ ਲੱਗਾ ਕਿ ਤੂੰ ਕੌਣ ਐ, ਇਸ ਵੇਲੇ ਕਿੱਧਰ ਅੰਦਰ ਲੰਘਦਾ ਜਾਨਾ? ਤਾਂ ਭੂਮੀਆ ਜਦੋਂ ਮੁਖ ਤੋਂ ਬਚਨ ਕਰਨ ਲੱਗਾ, ਉਸੇ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਜੋ ਮਹਾਰਾਜ ਨੇ ਦ੍ਰਿੜ ਕਰਵਾਇਆ ਸੀ ਯਾਦ ਆ ਗਿਆ ਕਿ ਮਹਾਰਾਜ ਨੇ ਆਖਿਆ ਸੀ ਕਿ ਝੂਠ ਨਹੀਂ ਬੋਲਣਾ। ਆਖਣ ਲੱਗੇ, ਹੁਣ ਇਸ ਨੇ ਸਵਾਲ ਪੁੱਛਿਆ, ਤੂੰ ਕੌਣ ਐ, ਇਸ ਦਾ ਜਵਾਬ ਦੇਣਾ ਪੈਣਾ। ਤੇ ਮਹਾਰਾਜ ਨੇ ਆਖਿਆ ਸੀ ਸੱਚ ਬੋਲਣਾ। ਸੋ ਭੂਮੀਏ ਨੇ ਬਚਨ ਮੰਨਣਾ ਕੀਤਾ ਹੈ। ਭੂਮੀਏ ਨੇ ਆਖਿਆ, ਮੈਂ ਇੱਕ ਚੋਰ ਹਾਂ। ਸੋ ਸਾਧ ਸੰਗਤ ਜੀਓ, ਜਿਹੜੇ ਗੁਰਾਂ ਦੇ ਬਚਨ ਸੁਣ ਕੇ ਮੰਨ ਜਾਂਦੇ ਨੇ ਨਾ, ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਨੇ। ਹੁਣ ਭੂਮੀਏ ਨੇ ਤੇ ਸੱਚ ਬੋਲ ਦਿੱਤਾ, ਪਰ ਉਸ ਸਿਪਾਹੀ ਨੇ ਨਾ ਯਕੀਨ ਕੀਤਾ। ਆਖਣ ਲੱਗਾ, ਤੁਹਾਨੂੰ ਹੁਜਤਾਂ ਕਰਨ ਵਾਸਤੇ, ਮਖੌਲ ਕਰਨ ਵਾਸਤੇ ਬਸ ਆਪਾਂ ਹੀ ਲੱਭਦੇ ਹਾਂ। ਵੇਖਣ ਦੇ ਵਿੱਚ ਤੂੰ ਸ਼ਾਹੀ ਲਿਬਾਸ ਵਾਲਾ ਜੋ ਹੈ ਬਾਣਾ ਪਹਿਨਿਆ ਹੋਇਆ, ਤੂੰ ਰਾਜੇ ਦਾ ਕੋਈ ਰਿਸ਼ਤੇਦਾਰ ਲੱਗਦਾ, ਤੂੰ ਰਾਜੇ ਨੂੰ ਮਿਲਣ ਵਾਸਤੇ ਆਇਆ ਲੱਗਦਾ, ਤੇ ਮੈਂ ਤੈਨੂੰ ਚੋਰ ਸਮਝ ਕੇ ਮੋੜ ਦਿਆਂ ਤੇ ਹੋਰ ਮੈਨੂੰ ਰਾਜਾ ਸਜ਼ਾ ਦੇਵੇ। ਇਹ ਅਸੀਂ ਤੈਨੂੰ ਮਖੌਲ ਕਰਨ ਵਾਸਤੇ ਲੱਭਦੇ, ਜਾ ਭਾਈ ਤੂੰ ਆਪਣੇ ਰਾਹ ਜਾ, ਸਾਨੂੰ ਨਾ ਐਵੇਂ ਤੰਗ ਕਰ। ਹੁਣ ਭੂਮੀਆ ਬੜਾ ਹੈਰਾਨ ਹੋਇਆ, ਆਖਣ ਲੱਗਾ ਕਿ ਸੱਚ ਦੇ ਵਿੱਚ ਇੰਨੀ ਬਰਕਤ ਹੈ। ਮਹਾਰਾਜ ਨੇ ਆਖਿਆ ਸੀ ਸੱਚ ਬੋਲਣਾ, ਸੱਚ ਬੋਲਿਆ ਤੇ ਚੋਰ ਨੇ ਰਸਤਾ ਦੇ ਦਿੱਤਾ। ਸੋ ਭੂਮੀਆ ਸਿੱਧਾ ਹੀ ਬਿਨਾਂ ਕਿਸੇ ਰੋਕ ਟੋਕ ਦੇ ਖਜ਼ਾਨੇ ਵਾਲੇ ਜੋ ਭੰਡਾਰ ਘਰ ਹੈ ਉੱਥੇ ਜਾ ਵੜਿਆ। ਭੂਮੀਏ ਨੇ ਚੰਗੀ ਪੰਡ ਬੰਨ੍ਹੀ ਹੈ, ਹੀਰੇ ਮੋਤੀ ਜਵਾਹਰਾਤ ਇਕੱਠੇ ਕੀਤੇ ਨੇ। ਤਾਂ ਭੂਮੀਆ ਲੱਗਾ ਉੱਥੋਂ ਤੁਰਨ। ਜਾਂ ਤੁਰਨ ਲੱਗਿਆਂ ਭੂਮੀਏ ਦੀ ਨਿਗਾਹ ਰਸੋਈ ਘਰ ਦੇ ਵਿੱਚ ਇੱਕ ਸੋਨੇ ਦੀ ਡੱਬੀ ਉੱਪਰ ਪਈ ਹੈ। ਤਾਂ ਭੂਮੀਏ ਨੇ ਆਖਿਆ, ਇਸ ਨੂੰ ਵੀ ਕਿਉਂ ਛੱਡ ਕੇ ਜਾਣਾ, ਬੜੀ ਕੀਮਤੀ ਹੋਵੇਗੀ। ਉਸ ਨੇ ਉਹ ਸੋਨੇ ਦੀ ਡੱਬੀ ਨੂੰ ਫੜਿਆ। ਜਿਸ ਵੇਲੇ ਸੋਨੇ ਦੀ ਡੱਬੀ ਨੂੰ ਹੱਥ ਦੇ ਵਿੱਚ ਫੜਿਆ, ਉਹ ਖੁੱਲ੍ਹੀ ਹੋਈ ਸੀ। ਉਹ ਡੱਬੀ ਜੋ ਹੈ ਖੁੱਲ੍ਹਣ ਦੇ ਨਾਲ ਭੂਮੀਏ ਦੀਆਂ ਉਂਗਲਾਂ ਉਸ ਡੱਬੀ ਦੇ ਵਿੱਚ ਪਈਆਂ, ਜੋ ਕਿ ਰਾਜੇ ਦੇ ਪ੍ਰਸਾਦਿਆਂ ਤੋਂ ਬਾਅਦ ਛਕਣ ਵਾਲਾ ਚੂਰਨ ਉਸ ਡੱਬੀ ਦੇ ਵਿੱਚ ਰੱਖਿਆ ਹੁੰਦਾ ਸੀ। ਭੂਮੀਏ ਨੇ ਵੇਖਿਆ ਕਿ ਹੱਥਾਂ ਨੂੰ ਕੀ ਲੱਗਾ, ਉਹਨੇ ਆਪਣੀ ਜ਼ਬਾਨ ਦੇ ਨਾਲ ਉਂਗਲਾਂ ਲਾਈਆਂ ਤਾਂ ਭੂਮੀਏ ਦੇ ਮੂੰਹ ਨੂੰ ਲੂਣ ਦਾ ਸਵਾਦ ਆਇਆ। ਗੁਰੂ ਨਾਨਕ ਪਾਤਸ਼ਾਹ ਜੀ ਦਾ ਦੂਸਰਾ ਬਚਨ ਉਸੇ ਵੇਲੇ ਯਾਦ ਆ ਗਿਆ ਕਿ ਦੂਸਰਾ ਬਚਨ ਸਾਡਾ ਯਾਦ ਰੱਖੀਂ ਕਿ ਲੂਣ ਖਾ ਕੇ ਹਰਾਮ ਨਹੀਂ ਕਰਨਾ।
ਭੂਮੀਆ ਆਖਣ ਲੱਗਾ ਕਿ ਇਹ ਤੇ ਕੰਮ ਉਲਟਾ ਹੋ ਗਿਆ, ਰਾਜੇ ਦੇ ਘਰੋਂ ਲੂਣ ਨਹੀਂ ਸੀ ਖਾਣਾ, ਲੂਣ ਖਾਧਾ ਗਿਆ ਹੈ, ਹੁਣ ਇੱਧਰ ਮੈਂ ਚੋਰੀ ਨਹੀਂ ਕਰ ਸਕਦਾ। ਉਸ ਵੇਲੇ ਭੂਮੀਏ ਨੇ ਉਹ ਪੰਡ ਬੱਧੀ ਉੱਦਾਂ ਹੀ ਉੱਥੇ ਰੱਖ ਦਿੱਤੀ ਤੇ ਆਪ ਵਾਪਸ ਆ ਗਿਆ। ਹੁਣ ਦਿਨ ਚੜ੍ਹਿਆ, ਮਹਿਲ ਦੇ ਵਿੱਚ ਇਸ ਗੱਲ ਦਾ ਰੌਲਾ ਪੈ ਗਿਆ ਕਿ ਰਾਤ ਮਹਿਲ ਦੇ ਵਿੱਚ ਚੋਰ ਆਇਆ ਸੀ। ਜਿਸ ਵੇਲੇ ਸਾਰੀ ਤਫਤੀਸ਼ ਕੀਤੀ ਗਈ ਹੈ, ਖਜ਼ਾਨੇ ਦਾ ਹਿਸਾਬ ਲਾਇਆ ਤਾਂ ਇਹ ਸਿੱਧ ਹੋਇਆ ਕਿ ਚੋਰ ਤੇ ਆਇਆ ਸੀ, ਪਰ ਚੋਰੀ ਕੁਝ ਨਹੀਂ ਕੀਤਾ, ਪੰਡ ਬੱਝੀ ਛੱਡ ਕੇ ਚਲਿਆ ਗਿਆ ਹੈ। ਰਾਜੇ ਨੇ ਆਪਣੇ ਮੰਤਰੀਆਂ ਨੂੰ, ਵਜ਼ੀਰਾਂ ਨੂੰ ਇਕੱਠਿਆਂ ਕੀਤਾ, ਪੁੱਛਿਆ ਕਿ ਇਹ ਕੈਸੀ ਚੋਰੀ ਹੋਈ ਹੈ ਕਿ ਚੋਰੀ ਕੁਝ ਨਹੀਂ ਹੋਇਆ ਪਰ ਪੰਡ ਬੱਝੀ ਪਈ ਹੈ। ਤਾਂ ਉਹਨਾਂ ਨੇ ਆਖਿਆ, ਰਾਜਨ, ਤੇਰੇ ਮਹਿਲਾਂ ਦੇ ਵਿੱਚ ਕੋਈ ਧਰਮੀ ਚੋਰ ਰਹਿ ਰਿਹਾ ਹੈ, ਜੋ ਧਰਮ ਦੇ ਵਿੱਚ ਰਹਿਣ ਵਾਲਾ ਹੈ। ਉਸ ਨੇ ਤੇਰੀ ਚੂਰਨ ਵਾਲੀ ਡੱਬੀ ਆਪਾਂ ਖੁੱਲ੍ਹੀ ਵੇਖੀ, ਉਤੋਂ ਹਿਸਾਬ ਲਾਇਆ ਕਿ ਡੱਬੀ ਵਿੱਚੋਂ ਲੂਣ ਚੱਕ ਰਿਹਾ, ਤਾਂ ਕਰਕੇ ਚੋਰੀ ਨਹੀਂ ਕੀਤੀ। ਰਾਜਾ ਆਖਣ ਲੱਗਾ, ਬੱਲੇ ਬੱਲੇ, ਐਸੇ ਧਰਮੀ ਚੋਰ ਨੂੰ ਤੇ ਵੇਖਣਾ ਚਾਹੀਦਾ, ਉਹਦੇ ਦਰਸ਼ਨ ਕਰਨੇ ਚਾਹੀਦੇ ਨੇ, ਜਿਹੜਾ ਆਪਣੇ ਧਰਮ ਦੇ ਵਿੱਚ ਰਹਿਣ ਕਰਕੇ ਇੰਨਾ ਕੀਮਤੀ ਖਜ਼ਾਨਾ ਜੋ ਇਕੱਠਾ ਕਰਕੇ ਫਿਰ ਇੱਥੇ ਹੀ ਛੱਡ ਗਿਆ, ਉਹਨੂੰ ਲੱਭਿਆ ਜਾਵੇ। ਇਨਾਮ ਰੱਖਿਆ ਗਿਆ, ਪਰ ਭੂਮੀਆ ਇਨਾਮ ਲੈਣ ਵਾਸਤੇ ਵੀ ਨਾ ਆਇਆ ਕਿ ਮੇਰਾ ਲੋਕਾਂ ਵਿੱਚ ਇਹ ਨਾ ਨਾਮ ਕਿਤੇ ਬਣ ਜਾਵੇ ਕਿ ਇਹ ਚੋਰੀ ਕਰਕੇ ਫੇਰ ਲੋਕਾਂ ਨੂੰ ਲੰਗਰ ਛਕਾਉਂਦਾ ਹੈ, ਇਹਦੇ ਵਿੱਚ ਮੇਰੇ ਗੁਰੂ ਦੀ ਵੀ ਬਦਨਾਮੀ ਹੋਵੇਗੀ ਕਿ ਗੁਰੂ ਦਾ ਸਿੱਖ ਹੋ ਕੇ ਇਹ ਕੀ ਕਰ ਰਿਹਾ। ਭੂਮੀਆ ਨਹੀਂ ਆਇਆ। ਰਾਜੇ ਨੇ ਆਖਿਆ, ਉਹ ਤੇ ਫੇਰ ਨਹੀਂ ਆਇਆ। ਤਾਂ ਫੇਰ ਉਹਨਾਂ ਮੰਤਰੀਆਂ ਆਖਿਆ ਕਿ ਇੱਕ ਰਸਤਾ ਹੋਰ ਹੈ, ਉਹਨੂੰ ਆਉਣਾ ਹੀ ਪਵੇਗਾ। ਤੂੰ ਗਰੀਬ ਲੋਕਾਂ ਦੇ ਨੌਜਵਾਨ ਰਾਜਨ ਬੱਚੇ ਇਕੱਠੇ ਕਰਕੇ ਲਿਆ, ਉਹਨਾਂ ਨੂੰ ਕੁੱਟ, ਉਹਨਾਂ ਨੂੰ ਮਾਰ ਤੇ ਆਖ ਜਿਹਨੇ ਚੋਰੀ ਕੀਤੀ ਬਕੋ। ਰਾਜੇ ਨੇ ਇਦਾਂ ਹੀ ਕੀਤਾ, ਬਕੇ ਕਿਹੜਾ, ਜਿਹਨੇ ਕੀਤੀ ਹੋਵੇ ਉਹੀ ਆਖੇ ਮੈਂ ਕੀਤੀ ਹੈ। ਤੇ ਭੂਮੀਏ ਦੇ ਕੰਨਾਂ ਤੱਕ ਜਦੋਂ ਇਹ ਆਵਾਜ਼ ਪਈ ਨਾ, ਇੱਕ ਮਾਈ ਨੇ ਰੋਂਦਿਆਂ ਜਾ ਕੇ ਦੱਸਿਆ ਕਿ ਪਤਾ ਨਹੀਂ ਚੋਰੀ ਕਿਹਨੇ ਕੀਤੀ ਹੈ, ਲਿਆਇਆ ਵੀ ਕੁਝ ਨਹੀਂ, ਐਵੇਂ ਛੇੜ ਜਿਹੀ ਛੇੜ ਕੇ ਆ ਗਿਆ, ਪਰ ਸਾਡੇ ਬੱਚੇ ਨਜਾਇਜ਼ ਕੁੱਟੇ ਜਾ ਰਹੇ ਆ। ਤੇ ਭੂਮੀਏ ਨੂੰ ਤੀਸਰਾ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਯਾਦ ਆਇਆ ਕਿ ਮਹਾਰਾਜ ਨੇ ਆਖਿਆ ਸੀ ਗਰੀਬ ਮਾਰ ਨਹੀਂ ਕਰਨੀ, ਤੇਰੇ ਕਰਕੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਸੋ ਰਾਜੇ ਦੇ ਜਾ ਕੇ ਸਾਹਮਣੇ ਪੇਸ਼ ਹੋ ਗਿਆ, ਆਖਣ ਲੱਗਾ, ਰਾਜਨ, ਇਹਨਾਂ ਨੂੰ ਛੱਡ ਦੇ, ਤੇਰਾ ਚੋਰ ਮੈਂ ਹਾਂ। ਤੇ ਰਾਜੇ ਨੇ ਆਖਿਆ, ਦੱਸ ਫਿਰ ਚੋਰੀ ਕੀਤੀ ਕਿਉਂ ਨਹੀਂ? ਉਸ ਨੇ ਜਿਉਂ ਦੇ ਤਿਉਂ ਗੁਰੂ ਨਾਨਕ ਪਾਤਸ਼ਾਹ ਨਾਲ ਬਚਨ ਹੋਏ ਸੀ ਸਾਰੇ ਦੱਸ ਦਿੱਤੇ ਕਿ ਮੈਂ ਸੱਚ ਬੋਲਣ ਦਾ ਪ੍ਰਣ ਕੀਤਾ ਆਪਣੇ ਗੁਰੂ ਦੇ ਸਾਹਮਣੇ, ਤੇ ਤੇਰੇ ਸਿਪਾਹੀ ਨੂੰ ਮੈਂ ਦੱਸਿਆ ਵੀ ਸੀ ਕਿ ਮੈਂ ਚੋਰ ਹਾਂ, ਪਰ ਉਸਨੇ ਮੈਨੂੰ ਲੰਘ ਜਾਣ ਦਿੱਤਾ। ਚੋਰੀ ਕਰਕੇ ਮੈਂ ਚੱਲਿਆ ਸੀ, ਮੂੰਹ ਵਿੱਚ ਲੂਣ ਦਾ ਸਵਾਦ ਆ ਗਿਆ, ਮੈਂ ਲੂਣ ਹਰਾਮ ਨਹੀਂ ਕਰਨਾ ਸੀ, ਇੱਥੇ ਛੱਡ ਗਿਆ। ਹੁਣ ਮੈਂ ਤੇਰੇ ਸਾਹਮਣੇ ਨਹੀਂ ਸੀ ਆਉਣਾ, ਪਰ ਗਰੀਬ ਮਾਰ ਹੁੰਦੀ ਵੇਖ ਕੇ ਆਇਆ, ਰਾਜਨ ਇਹਨਾਂ ਨੂੰ ਛੱਡ ਦੇ। ਤਾਂ ਰਾਜੇ ਨੇ ਆਖਿਆ ਕਿ ਅੱਜ ਤੋਂ ਬਾਅਦ ਤੂੰ ਚੋਰੀ ਨਹੀਂ ਕਰਨੀ, ਤੇਰੇ ਵਰਗਾ ਧਰਮੀ ਚੋਰ ਸਾਡੇ ਰਾਜ ਦੇ ਵਿੱਚ ਹੈ, ਮੈਨੂੰ ਇਸ ਗੱਲ ਦਾ ਮਾਣ ਹੈ। ਤੂੰ ਆਪਣੇ ਲੰਗਰ ਭੰਡਾਰੇ ਵੀ ਚਲਾਈ ਚੱਲ, ਤੂੰ ਗਰੀਬਾਂ ਨੂੰ ਦਾਨ ਵੀ ਕਰੀ ਚੱਲ, ਤੇ ਜਿੰਨੀਆਂ ਤੈਨੂੰ ਰਸਤਾਂ ਬਸਤਾਂ ਚਾਹੀਦੀਆਂ ਤੂੰ ਚੋਰੀ ਕਰਕੇ ਨਹੀਂ ਖੜਨੀਆਂ, ਤੇਰੇ ਵਾਸਤੇ ਮੇਰੇ ਰਾਜ ਭਾਗ ਦੇ ਖਜ਼ਾਨੇ ਖੁੱਲ੍ਹੇ ਨੇ, ਜੋ ਕੁਝ ਤੈਨੂੰ ਚਾਹੀਦਾ ਭਾਈ ਲੈ ਜਿਆ ਕਰ, ਪਰ ਇੱਕ ਮੇਰੇ ਤੇ ਕਿਰਪਾ ਕਰ, ਜਿਸ ਗੁਰੂ ਨੇ ਤੇਰਾ ਇਹ ਜਨਮ ਸਵਾਰ ਦਿੱਤਾ ਨਾ, ਉਸ ਦੇ ਮੈਨੂੰ ਦਰਸ਼ਨ ਕਰਾ ਦੇ, ਕਿੱਥੇ ਮਿਲਣਗੇ? ਆਖਣ ਲੱਗਾ, ਅਜੇ ਤੱਕ ਤੇ ਮੈਂ ਵੀ ਨਹੀਂ ਜਾਣਦਾ ਕਿੱਥੇ ਮਿਲਣਗੇ। ਇਹ ਬਚਨ ਹੋਇਆ ਸੀ ਕਿ ਧਰਮਸ਼ਾਲਾ ਬਣਾਓ, ਲੰਗਰ ਭੰਡਾਰੇ ਚਲਾਓ, ਅਰਦਾਸ ਬੇਨਤੀ ਕਰੋ ਤਾਂ ਮੈਂ ਸੰਗਤ ਵਿੱਚ ਬੈਠਾ ਤੁਹਾਨੂੰ ਦਰਸ਼ਨ ਦੇਵਾਂਗਾ। ਸੋ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਇੱਥੋਂ ਹੀ ਅੱਗੇ ਸਾਖੀ ਤੋਰਾਂਗੇ ਕਿ ਕਿਸ ਤਰ੍ਹਾਂ ਉਸ ਰਾਜੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਹੁੰਦੇ ਨੇ, ਕਿਸ ਤਰ੍ਹਾਂ ਉਸ ਰਾਜੇ ਦੇ ਘਰ ਦੇ ਵਿੱਚ ਜੋ ਲੜਕੀ ਪੈਦਾ ਹੁੰਦੀ ਹੈ ਉਹ ਲੜਕਾ ਬਣ ਜਾਂਦੀ ਹੈ। ਇਹ ਗੁਰੂ ਨਾਨਕ ਜੀ ਕਿਰਪਾ ਕਰਦੇ ਨੇ। ਸੋ ਅਗਲੀ ਵੀਡੀਓ ਦੇ ਵਿੱਚ ਇਹ ਪ੍ਰਸੰਗ ਲੈ ਕੇ ਆਵਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਤਾਂ ਜੋ ਅੱਗੇ ਵਾਸਤੇ ਆਪਾਂ ਵਧੀਆ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲਿਆ ਸਕੀਏ। ਸੋ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, Bhai Manjit Singh ji sadhpur vale, ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।